ਇਹਨੂੰ ਬਿੱਟੂ ਦੀ ਸਟੇਟਮੈਂਟ ਨਾਲ ਜੋੜ ਕੇ ਮੈਨੂੰ ਬੇਫਜ਼ੂਲ ਬੰਦਿਆਂ ਦਾ ਸਵਾਲ ਨਾ ਪੁੱਛਿਆ ਕਰੋ। ਕੋਈ ਚੰਗੇ ਬੰਦੇ ਦਾ ਸਵਾਲ ਪੁੱਛੋ, ਕੋਈ ਮਤਲਬ ਸੀਰੀਅਸ ਗੱਲ ਪੁੱਛੋ ਤੇ ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। I don't like replying to jokers like him. ਜਿਹੜਾ ਕੱਲ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਸੀ, ਅੱਜ ਰਾਹੁਲ ਗਾਂਧੀ ਨੂੰ ਬੇਈਮਾਨ ਕਹਿੰਦਾ, ਉਹੋ ਜਿਹੇ ਬੰਦਿਆਂ ਦਾ ਕਾਹਦਾ ਜਵਾਬ ਹੈ ਜੀ?
ਮਜੀਠੀਆ ਸਾਹਿਬ, ਕਿੰਨੇ ਜਿਹੜੇ ਹਮਲੇ ਨੇ ਅੰਮ੍ਰਿਤਸਰ ਸਿਟੀ ਦੇ ਵਿੱਚ ਹੋਏ ਆ, ਕਿ ਦਿਹਾਤੀ 'ਚ ਹੋਏ ਆ, ਅਸਲ ਦੇ ਵਿੱਚ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਸ਼ਹਿਰ ਨੂੰ?
ਮਜੀਠੀਆ ਸਾਹਿਬ, ਮੇਰਾ ਇੱਕ ਸਵਾਲ ਹੈ।
ਹਰਮੰਦਰ ਸਾਹਿਬ ਜੋ ਹਮਲਾ ਹੋਇਆ, ਅਸਲੀਅਤ ਤੱਤ ਕੀ ਨਿਕਲੇ?
ਸੋ
ਐਮਪੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਾ ਮੈਂ ਬਚਾਉਣ ਦੀ ਤਾਂ ਪੁਲਿਸ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ ਜਾਂ ਭਗਵੰਤ ਮਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ ਜਾਂ ਕੇਜਰੀਵਾਲ ਨੂੰ। ਦੇਖੋ, ਕੇਜਰੀਵਾਲ ਦਿੱਲੀ ਦੀ ਵਿਧਾਨ ਸਭਾ 'ਚ ਕਹਿ ਰਿਹਾ ਕਿ "Look at our police, brave police officer, ਮੁਸਤੈਦੀ ਵੇਖੋ।" The joker doesn't even know ਕਿ ਤੁਹਾਡਾ ਐਸਪੀ ਤਾਂ ਵਾਸ ਸਿਪਿੰਗ ਟੀ। ਇਹ ਯੋ ਤੁਹਾਡੀ ਪੁਲਿਸ ਨੇ ਤਾਂ ਉਹਨੂੰ ਫੜਿਆ ਹੀ ਨਹੀਂ। ਆ ਜਿਹੜੇ ਜਸਬੀਰ ਨੇ ਸਾਡੇ ਜਿਹੜਾ 22 ਸਾਲ ਦਾ ਸਾਡਾ ਫੈਮਿਲੀ ਮੈਂਬਰ ਹੈ ਜਿਹਨੇ ਫੜਿਆ, ਉਹਦੀ ਵਿਚਾਰੇ ਦੀ ਤਾਂ ਡਿਊਟੀ ਨਹੀਂ ਸੀ ਉੱਥੇ, ਉਹ ਤਾਂ ਹੀ just happen to be there, and ਤੁਸੀਂ ਕਹਿ ਰਹੇ ਹੋ ਮੁਸਤੈਦੀ। So don't try and mislead the people of Amritsar. Amritsar has become a gangland. ਰੋਜ਼ ਇੱਥੇ ਆਰਡੀਐਕਸ ਦੀ ਹਰ ਦੂਜੇ ਤੀਜੇ ਦਿਨ ਰਿਕਵਰੀ। ਪੁਲਿਸ ਪ੍ਰੈਸ ਨੂੰ ਵੀ ਝੂਠ ਬੋਲ ਰਹੀ ਹੈ, ਪੁਲਿਸ ਲੋਕਾਂ ਨੂੰ ਵੀ ਝੂਠ ਬੋਲ ਰਹੀ ਹੈ, ਔਰ ਬਲਕਿ ਪੁਲਿਸ ਇਸ ਹਾਲ ਤੇ ਹੋ ਗਈ ਹੈ, ਜੇ ਕੋਈ ਫਿਰੌਤੀ ਦਾ ਫੋਨ ਆਉਂਦਾ, ਭਾਈ ਦੱਸਿਓ ਨਾ ਕਿਸੇ ਨੂੰ, ਗਨਮੈਨ ਰੱਖ ਲਓ, ਤੁਸੀਂ ਆਪ ਹਾਇਰ ਕਰ ਲਓ, ਤੁਹਾਡੇ ਕੋਲ ਤਾਂ ਇੰਨਾ ਕੁਛ ਹੈ। ਮਤਲਬ ਲੋਕ ਤਾਂ ਛੋਟੇ ਛੋਟੇ ਸ਼ਹਿਰਾਂ ਤੱਕ ਫਿਰੌਤੀ ਦੇ ਰਹੇ ਕਿ ਹਿੰਮਤ ਤਾਂ ਵੇਖੋ ਨਾ ਜੀ। ਇਹ ਰਾਤ ਕਹਿ ਰਿਹਾ ਕਿ ਟਾਇਰ ਪਾਟ ਗਿਆ ਆ, ਸਵੇਰੇ ਆ ਗਈ ਕਲੇਮ ਹੀ ਆ ਗਿਆ ਕਿ ਅਸੀਂ ਕੀਤਾ। ਦੱਸੋ ਇਹ ਕੀ ਜਵਾਬ ਦੇਣਗੇ? ਹਾਂਜੀ, ਔਰ ਕਹਿੰਦੇ ਅੱਗੇ ਵੀ ਤਿਆਰ ਹੋ ਜਾਓ, wait for our next action.
ਮਜੀਠੀਆ ਸਾਹਿਬ,
ADCP Harpal Singh ਦਾ ਜ਼ਿਕਰ ਤੁਸੀਂ ਕਰ ਰਹੇ ਹੋ ਵੀ ਇਹ ਵੀ ਚਰਚਾ ਹੈ ਵੀ ਸੁੱਖੀ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ ਕਾਂਗਰਸ ਦੇ, ਉਹਨਾਂ ਨੇ ਬਦਲਵਾ ਕੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਲਿਆਂਦਾ ਸੀ ਬਾਰ-ਬਾਰ ਹੁਣ।
ਨਹੀਂ, ਇਹ ਬੜਾ ਲੰਮਾ ਸਿਰ ਜੀ। ਇਹ ਡੇਰਾ ਬਾਬਾ ਨਾਨਕ ਹਲਕਾ, ਸੁੱਖੀ ਰੰਧਾਵਾ, ਚੌੜਾ ਪਰਿਵਾਰ। ਸੁੱਖੀ ਰੰਧਾਵੇ ਨੂੰ ਤਾਂ ਇਹ ਪੁੱਛ ਲਿਓ, ਚੰਨਣ ਸਿੰਘ ਦਾ ਮੁੰਡਾ ਹੈ ਨਰਿੰਦਰ ਸਿੰਘ ਚੌੜਾ ਕਿ ਨਹੀਂ, ਜਿਹਨੂੰ ਤੂੰ ਚੇਅਰਮੈਨ ਬਣਾਇਆ ਸੀ, ਤੇ ਉਹਦਾ ਭਰਾ ਨਰੈਣ ਸਿੰਘ ਚੌੜਾ ਹੈ ਕਿ ਨਹੀਂ? ਬਾਕੀ ਗੱਲਾਂ ਤਾਂ ਉਹਨੇ ਡਿਨਾਈ ਕਰਨੀਆਂ, ਕਰੀ ਜਾਣ ਦਿਓ।
ਇੱਕ ਇਹ ਪਤਾ ਲੱਗਿਆ ਜੀ, ਜਸਵੀਰ ਸਿੰਘ ਏਐਸਆਈ ਨੂੰ ਕਿਸ ਨੇ ਕਿਹਾ ਸੀ ਇਹ ਬੋਲਣ ਲਈ ਕਿ ਅਫਸਰਾਂ ਨੇ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਮੁਸਤੈਦੀ ਨਾਲ ਰਹਿਣਾ?
ਹਾਂਜੀ,
ਇਹ ਕਿਸ ਨੇ ਕਹਾਇਆ ਜਸਬੀਰ ਸਿੰਘ?
ਉਹ ਇਹ ਆਹੀ ਸਾਰੀ ਜੁੰਡਲੀ ਹੈ। ਤੁਸੀਂ ਵੇਖੋ ਨਾ, ਉਹ ਇੱਕ ਮੁਸਤੈਦੀ ਲਫ਼ਜ਼ ਦੀ ਤਾਂ ਐਸੀ ਤੈਸੀ ਫੇਰ ਛੱਡੀ ਆ। ਇੰਨੀ ਮੁਸਤੈਦੀ ਤਾਂ ਤੁਸੀਂ ਕਦੇ ਮਹੀਨੇ 'ਚ ਨਹੀਂ ਸੁਣੀ ਹੋਣੀ ਜਿੰਨੀ ਇਹਨਾਂ ਨੇ ਕੱਲ ਸੁਣਾਤੀ ਹੈ ਸਾਨੂੰ।
ਮਤਲਬ ਜਸਵੀਰ ਸਿੰਘ ਨੂੰ ਪ੍ਰੋਟੈਕਸ਼ਨ ਦੇ।
ਕਮਿਸ਼ਨਰ ਸਾਹਿਬ ਵੀ ਮੁਸਤੈਦੀ 'ਚ, ਹਾਲੇ ਤਾਂ ਮੈਨੂੰ ਲੱਗਦਾ ਕੇਜਰੀਵਾਲ ਨੂੰ ਵਿਚਾਰੇ ਨੂੰ ਬੋਲਣੀ ਨਹੀਂ ਆਈ, ਇੱਕ ਵਾਰੀ ਉਹਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਉਹ ਤੋਂ ਨਹੀਂ ਬੋਲਿਆ ਗਿਆ, ਉਹ ਨਹੀਂ ਪੰਜਾਬੀ ਨਹੀਂ ਆ।
ਮਜੀਠੀਆ ਸਾਹਿਬ,
ਬਾਕੀਆਂ ਨੇ ਤਾਂ ਮੁਸਤੈਦੀ ਦੀ ਤਾਂ ਮੈਂ ਦੇ ਤੇਰੇ ਦੀ ਲੈ ਤੇਰੇ ਦੀ ਕਰਤੀ ਸ਼ਾਮ ਤੱਕ।
ਨਹੀਂ, ਉਹਨਾਂ ਨੇ ਪ੍ਰੈਸ਼ਰਾਈਜ਼ ਕੀਤਾ ਨਾ ਵੀ ਤੂੰ ਫੋਰਸ ਦਾ ਬੰਦਾ, ਤੂੰ ਫੋਰਸ ਦੇ ਹੱਕ 'ਚ ਖੜ ਜਾ।
ਮਜੀਠੀਆ ਸਾਹਿਬ, ਮੇਰਾ ਇੱਕ ਬੜਾ ਸਿੰਪਲ ਸਵਾਲ ਹੈ, ਤੁਸੀਂ ਵੀਡੀਓ
ਉਹਨੂੰ ਕਿਹਾ ਨਾ, ਤੂੰ ਫੋਰਸ ਦਾ ਬੰਦਾ, ਫੋਰਸ ਦੇ ਹੱਕ 'ਚ ਖੜ।
ਹਾਂ, ਚਲੋ ਉਹ ਵਿਚਾਰਾ is a small EMPLOYEE, ਮਗਰ how he was, ਮਤਲਬ instead of patting him on the back, ਮੈਂ ਕਹੂੰਗਾ ਉਹਨੂੰ ਪ੍ਰਮੋਸ਼ਨ ਦੇਣੀ ਚਾਹੀਦੀ ਹੈ ਜੇ ਜਾਨਬਾਜ਼ ਅਫਸਰ ਦੀ, ਜਿਹਨੇ ਆਪਦੇ ਪ੍ਰੋਟੈਕਟੀ ਨੂੰ ਬਚਾਇਆ। ਉਹਦੀ ਜਗ੍ਹਾ ਉਹਨੂੰ ਟਿਊਟਰ ਕਰ ਰਹੇ ਆ, ਉਹਨੂੰ ਕਹਿ ਰਿਹਾ ਕਿ ਤੂੰ ਫੋਰਸ ਦੇ ਹੱਕ 'ਚ ਖੜ। ਉਹ ਕਿਹੜਾ ਫੋਰਸ ਤੋਂ ਉਲਟ? ਬਟ ਉਹਨੂੰ ਝੂਠ ਬੋਲਣ ਨੂੰ ਤਾਂ ਨਾ ਨਾ ਮਜਬੂਰ ਕਰੋ। ਉਹ ਵੀ ਮੁਸਤੈਦੀ ਲਫ਼ਜ਼ ਵਰਤ ਰਿਹਾ, ਕਹਿੰਦਾ ਸਾਨੂੰ ਬਰੀਫ ਕੀਤਾ ਸੀ। ਹੁਣ ਉਹਨੂੰ ਬਰੀਫ ਕਿਹਨੇ ਕੀਤਾ ਸੀ? ਵੱਡੀ ਪੁਲਿਸ ਅਫਸਰ ਨੇ। ਜੇ ਵੱਡਿਆਂ ਨੇ ਇਹਨੂੰ ਬਰੀਫ ਕਰਤਾ ਤੇ ਆਪ ਬਰੀਫਿੰਗ ਵੇਲੇ ਸੌਂ ਗਏ ਸੀ? ਕਿਹੜਾ ਸੱਪ ਸੌਂ ਗਿਆ ਸੀ ਭਾਈ? ਤੁਹਾਨੂੰ ਬਰੀਫ ਕੀਤਾ ਹੀ ਕੋਈ ਨਹੀਂ।
ਮਜੀਠੀਆ ਸਾਹਿਬ, ਇਸ
ਬਰੀਫ ਤਾਂ ਤੋੜੇ ਨੂੰ ਕਰ ਰਹੇ ਬਰੀਫ
ਹਾਂਜੀ,
ਸਰਕਾਰ ਜਾਂ ਪੁਲਿਸ ਤੰਤਰ ਤੋਂ ਤਾਂ
ਤਾਂ ਤੋੜੇ ਨੂੰ ਕਰ ਰਹੇ ਸੀ।
ਬਰੀਫਿੰਗ ਤਾਂ ਮੈਂ ਸਮਝਦਾ ਹੋਈ ਜੇ ਜੌੜੇ ਦੀ ਹੋਈ ਜਾਂ ਹੱਥ ਉਹਦੇ ਨਾਲ ਮਿਲਾ, ਸੌਰੀ।
ਮੈਂ।